ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਲੈਂਟਰ ਦੇ ਹਿਸਾਬ ਕਿਤਾਬ ਵਾਲੀ ਵੀਡੀਓ ਕੱਲ੍ਹ ਨੂੰ ਆਊਗੀ, ਉਹ ਵੀਡੀਓ ਬਣ ਕੇ ਰੈਡੀ ਹੋ ਗਈ ਆ ਤੇ ਪਾਵਾਂਗੇ ਆਪਾਂ ਕੱਲ੍ਹ ਨੂੰ। ਅੱਜ ਵੀਡੀਓ ਆਹ ਦੇਖੋ ਜਿਹੜੀ ਹੁਣ ਬਣ ਰਹੀ ਹੈ। ਤੇ ਅੱਜ ਆਪਾਂ ਬਣਾਈ ਆ ਆਹ ਸਲੈਬ ਜੀ, ਆਹ ਸਲੈਬ ਬਣਾਈ ਆ ਆਹ ਇਹ 'ਤੇ ਰੱਖਣ ਵਾਸਤੇ। ਆਹ ਜਿਹੜੀ ਡੱਗੀ ਇਹ 'ਚ ਪੈਰ ਪੂਰ ਪੈ ਜਾਂਦਾ ਕਈ ਵਾਰੀ, ਇਹ 'ਤੇ ਰੱਖਣ ਵਾਸਤੇ। ਤੇ ਆਹ ਜਿਹੜਾ ਟੋਆ ਪੱਟਿਆ ਸੀ ਇਹਦਾ ਤਾਂ ਉਹ ਬਣਿਆ ਹੀ ਪਿਆ ਉਹ। ਤੇ ਆਪਾਂ
ਅੰਦਰ ਬਾਹਰ ਬਾਹਰ ਦੀ ਰੱਖ ਕੇ ਪਹਿਲਾਂ ਕੱਪ ਪਾ ਲਾ।
ਅੱਜ ਮਾਰਦੇ ਹਾਂ ਆਪਾਂ ਇਹ 'ਤੇ ਸੋਰੇ 'ਤੇ, ਕੰਧਾਂ 'ਤੇ ਸਾਰੀਆਂ 'ਤੇ ਉਹ ਮਾਰਦੇ ਹਾਂ ਇਮਲੀ ਘੋਲੀ ਪਈ ਹੈ ਜਿਹੜੀ ਕੱਲ੍ਹ ਘੋਲੀ ਸੀ, ਉਹ ਮਾਰਦੇ ਹਾਂ। ਫਿਰ ਵੀਡੀਓ 'ਚ ਐਂਡ ਤੱਕ ਬਣੇ ਰਹੋ। ਲਓ ਜੀ, ਆਹ ਆਪਾਂ ਇਮਲੀ ਘੋਲੀ ਸੀ ਕੱਲ੍ਹ ਕੰਧਾਂ 'ਤੇ ਛਿੜਕਣ ਨੂੰ। ਇਹ ਕੰਧਾਂ 'ਤੇ ਛਿੜਕਣ ਆਪਾਂ ਪਹਿਲੀ ਵਾਰੀ ਲੱਗੇ ਹਾਂ। ਅੱਗੇ ਤੁਸੀਂ ਚਟਨੀ 'ਚ ਤਾਂ ਪੈਂਦੀ ਜ਼ਰੂਰ ਦੇਖੀ ਹੋਊ, ਪਰ ਕੰਧਾਂ 'ਤੇ ਛਿੜਕਦੇ ਨਹੀਂ ਦੇਖੇ ਹੋਣੇ। ਆਹ ਢੋਲੀ ਸੈੱਟ ਕਰਾ ਲੈਂਦੀ, ਇਹ ਥੋੜ੍ਹੀ ਜਿਹੀ ਖਰਾਬ ਸੀਗੀ। ਆਹ ਨਵਾਂ ਪਵਾਤਾ ਇਹਦਾ ਉਤਲਾ ਆਹ, ਤੇ ਥੱਲੜਾ ਵੀ ਜੁਗਾੜ ਜਾ। ਨਵੀਂ ਢੋਲੀ ਜਿੰਨੇ ਪੈਸੇ ਲੱਗ ਗਏ ਇਹਤੇ ਵੀ। ਕਿੰਨੇ ਡੱਬੇ ਪਾਉਣੇ ਆ ਇਹਦੇ 'ਚ?
ਆ ਦੋ ਤਿੰਨ ਪਾ ਲੈਨੇ ਆ।
ਸਪਰੇਅ ਵਾਂਗੂ
ਪਾਣੀ ਪਾਣੀ ਪਾ ਲਾ। 2-3 ਕਿਲੋ ਲਿਆਂਦੀ ਹੋਊਗੀ।
ਵਾਸਨਾ ਜੀ ਬੜੀ।
ਦੋ ਤਿੰਨ ਕਿਲੋ ਨਹੀਂ, 15 ਕਿਲੋ ਲਿਆਂਦੀ ਆ ਇਹ।
ਇਹਦਾ ਫਾਇਦਾ ਕੀ?
ਕਿਹਦਾ ਫਾਇਦਾ?
ਫਾਇਦਾ ਹੁੰਦਾ ਇਮਲੀ ਦਾ ਕੋਈ?
ਆਹ ਜਿਹੜਾ ਸੂਰਾ ਜਿਹਾ ਚੱਕਿਆ ਜਾਊ ਇਹ, ਤੂੰ ਦੇਖੀ ਤਾਂ ਜਾਈ।
ਲੋਕਾਂ ਦਾ ਘਰੇ ਗੱਡੀ ਖੜੀ ਹੁੰਦੀ ਹੈ ਪਾਣੀ ਦਾ।
ਤੇ ਮਲ ਵਾਲੀ ਤਾਂ ਨਹੀਂ ਸੀ ਯਾਰ।
ਖਾਣਾ ਵੀ ਹੁੰਦੀ ਪਾ ਲੈਂਦੇ ਆਪਾਂ।
ਟੱਪਦੀ ਨਹੀਂ ਇਹ ਤਾਂ ਜਾਲੀ ਜਿਹੀ ਵਿੱਚ ਦੀ,
ਇਹਦਾ ਵੀ ਪੋਨੀ ਪਊ।
ਇਹ ਤਾਂ ਟੱਪਦੀ ਨਹੀਂ ਇਹਦੇ ਵਿੱਚ ਦੀ।
ਉਹਨੂੰ ਕੀ ਉਵੇਂ ਪਾ ਲਓ ਤੁਸੀਂ।
ਤੂੰ ਉਹ ਨਿੱਤਰ ਕੇ ਜੇ ਪਾ, ਆਹ ਨਾ ਪਾ ਵਿੱਚ।
ਪਾਣੀ ਪਾ ਲਾ ਮੇਰਾ, ਇਹਨੂੰ ਲੀੜਾ ਧਰ ਕੇ ਪਾਉ ਲਾ ਉੱਤੇ।
ਕੀੜਾ ਲਿਆ,
ਲੀੜਾ ਬਿਰਲੇ ਜਿਹੇ ਲੀੜੇ ਨਾਲ ਪੁਣਿਆ ਜਾਊਗਾ ਇਹ ਕੋਈ।
ਲੀੜਾ ਲਿਆ ਚਾਚਾ।
ਐਂ ਤਾਂ ਇਹ ਵਿੱਚ ਜਾਂਦੀਆਂ ਆਹ ਗਿੜਕਾਂ ਜਿਹੀਆਂ,
ਜਾਂ ਜਾਲੀ ਨਾਲ ਪੁ
ਖੜ ਜਾ, ਪਹਿਲਾਂ ਵਿਹੜੇ ਮਲਿਆ ਜਾਊ ਯਾਰ। ਕਿਹੜਾ ਤਾਂ ਪਾਊ ਤਾਂ ਮੈਂ ਤਾਂ ਤਜਰਬਾ ਹੀ ਕਰਨਾ ਕਿਹੜਾ।
ਜਾਲੀ ਨਾਲ ਪੁਣ ਲਾ, ਜਾਲੀ ਨਾਲ, ਮੋਟੀ ਜਾਲੀ ਨਾਲ।
ਐਂ ਤਾਂ ਟੱਪਦੀ ਹੈ ਵਿੱਚ ਦੀ। ਨਹੀਂ ਟੱਪਦੀ।
ਇਹਨੂੰ ਛਾਨੇ ਵਾਲੀ ਜਾਲੀ ਨਾਲ ਪੁਣੀ ਜਾਊਗੀ।
ਪੋਣੀ ਲਿਆਵਾਂ ਪੋਣੀ?
ਛਾਨ ਨਾ ਲਿਆ ਦੀ ਪਏ।
ਛਾਨੇ ਵੀ ਜਿੰਨਾ ਕੁ ਦੀਆਂ ਇਹ ਡਿਗੜਕਾਂ ਸੜਕਾਂ ਲੰਘਣ ਵਾਸਤੇ ਛਾਨਾ ਲਿਆ।
ਜੇ ਤਾਂ ਇੱਕ ਬੰਦਾ ਫੜ ਲੇ ਤਾਂ ਹਿਲਾਈ ਜਾਵੇ, ਤੂੰ ਤਾਂ ਫੜ ਨਹੀਂ ਹੋਇਆ, ਤੂੰ ਨਹੀਂ।
ਲੈ ਮੈਨੂੰ ਫੜਾ।
ਛਾਨਾ ਚੌੜਾ ਵਾਲਾ ਉੱਤੇ ਪਾਸੇ ਡਿੱਗੂਗੀ।
ਕਹਿੰਦਾ ਤੂੰ ਹਿਲਾ।
ਓਏ ਪਾਸੇ
ਪੰਗਾ ਵਾਵਾ ਇਹ।
ਅਸੀਂ ਤਾਂ ਇਹ ਛਾਣ ਨਾਲ ਖੁੱਲਾ ਭਾਂਡਾ ਹੋਵੇ ਢੋਲੀ।
ਮੈਂ ਤਾਂ ਕਹਿੰਦਾ ਤੈਨੂੰ ਕਿਤੇ ਮੈਂ
ਨਹੀਂ ਨਹੀਂ, ਜਾਲੀ ਮੋਟੀ ਹੋਵੇ ਥੋੜੀ।
ਬਾਲਟੀ 'ਚ ਭਿਓ ਲੈਂਦਾ ਇਹਨੂੰ। ਬਾਲਟੀ 'ਚ ਰਲਾ ਲੈਂਦਾ, ਬਾਲਟੀਆਂ ਵਿੱਚ ਪਾ ਲੈਂਦਾ, ਵਧੀਆ ਹੈ।
ਤੂੜੀ ਵਾਲਾ ਛਾਣ ਨਾਲ ਲਿਆ ਕਿਤੇ।
ਇਹਦਾ ਬਾਹਰ ਭੀੜਾ ਨਾ ਖੁੱਲਾ ਪੈਂਦਾ ਨਹੀਂ ਵਿੱਚ।
ਫਿਰ ਯਾਰ ਹੁਣ ਇਹਦੇ ਵਾਸਤੇ ਤੇਰੇ ਵਾਸਤੇ ਅੱਡ ਤਾਂ ਬਣਨੀ ਲੱਗੀ ਕੋਈ।
ਕੌਣ ਬਾਲਟੀ ਲੈਂਦਾ, ਉਹਦੇ ਵਿੱਚ ਪਾ ਲੈਂਦਾ ਮਗਰੋਂ, ਮਗਰੋਂ ਪਾ ਲੈਂਦਾ ਉਹਦੇ ਵਿੱਚ।
ਵੀ ਤੈਨੂੰ ਇਕੱਲੇ ਨੂੰ ਕੋਈ ਬਣਾ ਦੂ।
ਚਲੋ ਇਹ ਢੋਲੀ ਭਰ ਗਈ।
ਇਹ ਤਾਂ ਕਿਹੜਾ ਉਹੀ ਵਿਹਲੇ ਯਾਰ।
ਲਓ ਜੀ, ਢੋਲੀ ਚੱਕ ਲਈ ਆ, ਛਿੜਕ ਕੇ ਦੇਖਦੇ ਆ। ਬਾਬਾ ਇੱਧਰ ਮਲੀ ਜਾਂਦਾ ਗਿੜਕਾਂ ਆਈਆਂ। ਇਹ ਕੱਲ ਨੂੰ ਕੱਢ ਕੇ ਛੱਡ ਦਿਆਂਗੇ, ਅੱਜ ਦਾ ਦਿਨ ਹੋਰ ਭਿੱਜੀ ਰਹਿਣ ਦਿਆਂਗੇ ਇਹਨੂੰ।
ਮਿਹਨਤ ਤਾਂ ਲੱਗੂਗੀ ਵਿੱਚ ਬਈ।
ਚੰਗੀ ਤਰ੍ਹਾਂ ਮਲਦੇ ਬਾਬਾ।
ਨਾਲ ਦੇ ਨਾਲ ਵਧੀਆ ਮੈਂ ਫਿਰ ਕੱਢ ਦਿੰਦਾ।
ਫਿਰ ਕੱਢੀ ਨਾ ਕਿਹੜਾ ਮਲ ਕੇ ਵਿੱਚ
ਇੱਧਰਲੀ ਕੰਧ ਤੇ ਬਾਹਲੀ ਧੁੱਪ ਪੈਂਦੀ ਸੀ, ਤਾਂ ਕਰਕੇ ਇੱਧਰ ਸੋਰਾ ਬਾਹਲਾ ਆਇਆ। ਤਾਹਾਂ ਤੋਂ ਲੱਗ ਰੇੜੀ।
ਤਾਂ ਫਿਰ ਜਾਊ ਕਿਵੇਂ ਪੌੜੀ ਲਾਉਣੀ ਪਊ ਕਾਹਦੇ ਪੌੜੀ।
ਨਹੀਂ ਨਹੀਂ, ਨਾਲ ਰੱਖ, ਥੱਲੇ ਨਾ ਡੁੱਲਣ ਦੇ। ਮੱਥਾ ਤਾਂ ਬਹੁਤ ਵੱਜੂ ਹਨਾ ਤੇ।
ਮੱਥਾ ਪੂਰਾ ਹੈ, ਮੈਨੂੰ ਮਾਰਨਾ ਪਊ ਚਾਹੇ ਤੂੰ ਜਵਾਬ ਦੇ। ਉਹ ਤੁਸੀਂ ਤਾਂ ਕਰਦੇ ਹੀ, ਮੈਂ ਫਿਰ ਤੂੰ ਤਾਂ ਇੱਕ ਢੋਲੀ ਛਿੜ ਕੇ ਸੜ ਜਾਣੀ ਮੇਰੇ ਤੇ ਹੈਗੀ।
ਨਹੀਂ ਨਹੀਂ, ਛਿੜਕਾਂਗੇ ਛਿੜਕਾਂਗੇ। ਕਰ ਦੂ ਖਤਮ ਇਹ।
ਤੋਂ ਲੱਗਦਾ
ਐਂ ਕਰ, ਹਾਂ ਬਰੀਕ, ਬਾਹਲਾ ਬਰੀਕ ਨਾ।
ਮੁਸ਼ਕਿਲ ਨਾ ਬਣੀ ਤੁਹਾਨੂੰ ਕੀ ਆ,
ਕਿਵੇਂ
ਉਸ ਤਰ੍ਹਾਂ ਬੂਟੇ ਮਾਰਦੇ
ਮੁਸਕ ਨਾਲ ਤਾਂ ਨਹੀਂ, ਮੁਸਕ ਨਾਲ ਕਹਿੰਦਾ ਮਰ ਜੂਗਾ ਕਹਿੰਦਾ ਸੋਰਾ।
ਪਤਾ ਨਹੀਂ ਮੈਨੂੰ ਕੀ ਪਤਾ।
ਪਤਾ ਮੈਨੂੰ ਉਹ ਸਾਰੀ ਵਾਰੀ।
ਲਓ ਜੀ, ਇੱਕ ਢੋਲੀ ਲਾਤੀ ਆ ਇਮਲੀ ਦੀ ਆਪਾਂ, ਇਮਲੀ ਦੇ ਪਾਣੀ ਦੀ।
ਕਿਹੜੇ ਕਿਹੜੇ ਤੇ ਖੋਲਣਗੇ।
ਅੱਧੀ ਕੰਧ ਹੋ ਗਈ ਆ। ਬਾਬਾ ਇੱਧਰ ਕਰੀ ਜਾਂਦਾ ਸਾਫ਼ ਗਿੜਕਾਂ, ਗਿੜਕਾਂ 'ਚ ਫਸੀ ਪਈ ਆ ਇਮਲੀ। ਜੇ ਪਹਿਲਾਂ ਕਿਸੇ ਨੇ ਕੀਤਾ ਇਹ ਟਰੀਟਮੈਂਟ ਤਾਂ ਜ਼ਰੂਰ ਦੱਸਿਓ, ਪਹਿਲਾਂ ਤਜਰਬਾ ਕਰਕੇ ਦੇਖਿਆ ਕਿਸੇ ਨੇ ਇਹ ਇਮਲੀ ਵਾਲਾ ਸੋਰੇ ਤੇ। ਇੱਕ ਐਂ ਤਾਂ ਕੈਮੀਕਲ ਵੀ ਆਉਂਦਾ, ਕੈਮੀਕਲ ਵੀ ਮਾਰਾਂਗੇ ਆਪਾਂ, ਉਹ ਵੀ ਕਹਿੰਦੇ 70% ਖਤਮ ਉਹ ਵੀ ਕਰ ਦਿੰਦਾ। 70 ਪਲੱਸ 30% 100% ਬਣ ਜੂ। 70% ਕੈਮੀਕਲ, ਚੱਲ 50-50 ਲਾ ਲੈਂਦੇ ਆ, 50% ਕੈਮੀਕਲ, 50% ਇਮਲੀ, ਪਲੱਸ 50 ਪਲੱਸ 50 is equal to 100%। ਲਓ ਜੀ, ਆਹ ਸਲੈਬ ਜਿਹੜੀ ਪਾਈ ਸੀ ਆਪਾਂ ਪਹਿਲਾਂ ਡਰਾਇੰਗ ਰੂਮ ਦੇ ਸਾਹਮਣੇ, ਉਹਦਾ ਢੂਲਾ ਖੋਲ੍ਹਣ ਲੱਗਿਆ ਮਿਸਤਰੀ।
ਢੂਲਾ ਖੁੱਲ ਰਿਹਾ। ਗੰਗਾ ਸਾਰੀਆਂ ਪਲੇਟਾਂ। ਲਓ ਜੀ, ਲੈ ਗਏ ਸਮਾਨ ਲੱਦ ਕੇ। ਨਿਕਲੇ ਹੀ ਸਾਫ ਸਾਫ ਥੱਲੋਂ ਸਲੈਬ। ਬਹੁਤ ਦਿਨ ਹੋ ਗਏ ਸੀ ਇਹਨੂੰ, 7-8 ਦਿਨ ਪਾਈ ਨੂੰ, ਤਾਂ ਕਰਕੇ ਇਹਦਾ ਢੂਲਾ ਖੋਲਤਾ। ਲਓ ਜੀ, ਗੇਟ ਲਾਉਣੇ ਅੱਜ। ਆਹ ਬਣਾ ਲਿਆਂਦੇ ਜਿਹੜੇ ਥੱਲੇ ਲੱਗਦੇ ਹੁੰਦੇ, ਜਿਨ੍ਹਾਂ ਤੇ ਗੇਟ ਰੱਖਿਆ ਜਾਂਦਾ। ਇੱਥੇ ਖੜੂਗੀ ਗੋਲੀ ਇੱਕ, ਇੱਥੇ ਵੀ ਗੋਲੀ ਥੱਲੇ ਲੱਗਣਗੇ ਇਹ। ਆਹ ਲੱਗਣਗੇ ਤਾਂ ਕੌਲੇ 'ਚ।
ਸਿਮਰਾ ਲੈ ਕੇ ਬੁੜਾ ਨਿਕਲ ਕੇ ਸਿਮਰੇ ਨੂੰ ਫੋਨ ਕਰਦੇ ਸਿਮਰੇ ਨੂੰ ਦਵਾ ਦਵਾ ਆ ਜਾ, ਗੇਟ ਖੜਾ ਕਰਨਾ, ਗੇਟ ਨਹੀਂ ਬਣਨਾ।
ਆਹ ਕਰ ਦਿੰਨਾ, ਖੜ ਜਾ ਖੜ ਜਾ। ਤੇ ਇੱਕ ਮੋਟਰਸਾਈਕਲ ਖੜਾਵਾਂਗੇ ਬਾਹਰ, ਇੱਕ ਲਾਵਾਂਗੇ ਅੰਦਰ। 2-3 ਦਿਨ ਗੇਟ ਨਹੀਂ ਖੋਲ੍ਹਣਾ ਬਾਅਦ 'ਚ। ਗੇਟ ਵੀ ਆਪਾਂ ਤੋਲ ਕੇ ਰੱਖਿਆ ਏ ਉੱਥੇ ਦੁਕਾਨ ਤੇ, ਤੇ ਰੇਹੜੀ ਵਾਲਾ ਆਊਗਾ ਲੈ ਕੇ ਹੁਣ, ਤੇ ਮਿਸਤਰੀ ਨੂੰ ਕਹਿ ਤਾ ਵੀ ਗੇਟ ਲਾਇਆ। ਲਓ ਜੀ, ਗੇਟ ਲਾਉਣ ਲੱਗੇ ਆ। ਸੈਟਿੰਗ ਹੋ ਰਹੀ ਆ ਗੇਟ ਦੀ। ਆਹ ਗੇਟ ਬਣਾਇਆ ਆਪਾਂ।
ਵੱਟ ਹੈਗਾ ਇਹ ਚ, ਗੇਟ ਦੀ ਵੱਟ ਹੈ। ਅਰਲ ਜੇ ਸਹੀ ਲੱਗ ਗਈ ਤਾਂ ਗੇਟ ਵੱਟ ਖਾ ਗਿਆ। ਪਤਲਾ ਤਾਂ ਫਿਰ ਆਹ ਇੱਧਰਲੇ ਪਾਸੇ ਦੇਖ, ਇਹ ਨਹੀਂ ਪਤਲਾ ਹੋਰ ਦੇ ਪਤਲਾ। ਲਾਈਨ ਦੇਖਣਾ ਮੱਥਾ ਜਿਹਾ ਦੂਜਾ ਪਾਸਾ ਕਰ। ਬਸ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਬਸ।
ਲਾ ਦੇ।
ਗਾਈ ਦੇ ਮੜਾ ਇਥੋਂ।
ਜੀ ਬਾਹਰ ਦੀ ਕਰਕੇ ਸੈਟਿੰਗ, ਹੁਣ ਬੱਜਰੀ ਪਾਈ ਜਾਂਦੇ ਆ ਮਿਸਤਰੀ। ਇੱਧਰਲਾ ਗੋਲਾ ਭਰਤਾ।
ਕਿੰਨੇ ਦਿਨਾਂ ਤੱਕ ਕਰਦੇ ਹੋਣਗੇ ਪਏ?
3-4 ਦਿਨ ਨਹੀਂ ਖੁੱਲਦਾ।
ਹੈਂ? ਇਥੋਂ ਕਰਾਉਣਾ ਇਦੋਂ ਕਰਦੇ ਬੰਦ।
ਠੀਕ ਹੈ, ਠੀਕ ਹੈ।
ਯਾਰ ਨੈਟ ਪਾਸਵਰਡ ਦਾ ਨਹੀਂ ਪਤਾ ਲੱਗਦਾ ਤੇਰੇ ਦਾ।
ਲਓ ਜੀ, ਆਏ ਬਾਹਰ ਵਿੱਚ ਦੀ ਸੀ ਟੱਪਣਾ, ਕੰਧ ਤੋਂ ਦੀ ਆ। ਹੁਣ ਗੇਟ ਤਾਂ ਖੋਲ੍ਹਣਾ ਨਹੀਂ 4 ਦਿਨ, ਸਾਨੂੰ ਵੀ 4-5 ਦਿਨ ਐਂ ਟੱਪਣਾ ਪੈਣਾ, ਪੌੜੀ ਲਾ ਕੇ, ਘੋੜੀ ਲਾ ਕੇ।
ਮੋਟਰਸਾਈਕਲ ਚੱਕ ਕੇ ਟਪਾਉਣਾ ਆਪਣਾ।
ਮੋਟਰਸਾਈਕਲ ਬਾਹਰ ਖੜਾਤਾ।
ਨੇਤੀ ਬਾਹਰ ਖੜਾ ਕਰੋ। ਹੂੰ ਡਿੱਕੇ ਗਏ।